ਟਾਈਮ ਮੈਗਜ਼ੀਨ ਦੇ ਵਿੱਚ ਉਸ ਸਮੇਂ ਦੇ ਸਾਡੇ ਪ੍ਰਾਈਮ ਮਿਨਿਸਟਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਲੀਅਰਲੀ ਗੱਲ ਕਹੀ ਸੀ। ਅਖਬਾਰ ਖਬਰ ਲੱਗੀ ਹੋਈ ਹੈ ਸਰ, ਮੇਰੇ ਕੋਲ ਡੇਟਾ ਹੈ, ਮੈਂ ਦੇ ਦੂੰਗਾ ਸਰ। ਉਹਨਾਂ ਨੇ ਕਿਹਾ ਸੀ ਕਿ ਮੈਂ ਸਿਵਲ ਵਾਰ ਕਰਾ ਲੂੰਗਾ, ਖਾਨਾ ਜੰਗੀ ਕਰਾ ਲੂੰ ਦੇਸ਼ 'ਚ, ਪਰ ਮੈਂ ਪੰਜਾਬੀ ਸੂਬਾ ਨਹੀਂ ਦੇਣਾ। ਮੁੱਕਰੇ ਮੁੱਕਰੇ ਸਰ ਦੇਖੋ। ਤੇ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਪੁੱਛਿਆ ਗਿਆ ਕਿ ਕੀ ਗੱਲ, ਤੁਸੀਂ ਤਾਂ ਵਾਅਦਾ ਕੀਤਾ ਸੀ, ਹੁਣ ਮੁੱਕਰ ਕਾਹਤੋਂ ਰਹੇ ਹੋ? ਕਹਿੰਦੇ ਜੀ ਪ੍ਰਸਥਿਤੀਆਂ ਚੇਂਜ ਹੋ ਗਈਆਂ, ਹੁਣ ਉਹ ਪ੍ਰਸਥਿਤੀਆਂ ਨਹੀਂ ਰਹੀਆਂ। ਵੀ ਵਾਹ ਜੀ ਵਾਹ, ਜਦੋਂ ਤਾਂ ਤੁਹਾਨੂੰ ਤਾਜ ਚਾਹੀਦੇ ਸੀ, ਜਦੋਂ ਤਾਂ ਤੁਹਾਨੂੰ ਤਖਤ ਚਾਹੀਦੇ ਸੀ, ਉਦੋਂ ਪ੍ਰਸਥਿਤੀਆਂ ਅਨੁਕੂਲ ਸੀ। ਜਦੋਂ ਤੁਸੀਂ ਕੁਰਸੀਆਂ ਤੇ ਬਹਿ ਗਏ, ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਹੁਣ ਪ੍ਰਸਥਿਤੀਆਂ ਅਨੁਕੂਲ ਨਹੀਂ ਰਹੀਆਂ, ਹੁਣ ਮੈਂ ਖਾਨਾ ਜੰਗੀ ਲੜ ਲੂੰਗਾ। ਕਿਆ ਬਾਤ ਹੈ ਸਰ, ਐਡੇ ਐਡੇ ਦੋਗਲੇ ਚਿਹਰੇ ਸਰ। ਪੈਂਹਠ ਹਜ਼ਾਰ ਪੰਜਾਬੀਆਂ ਨੇ, ਕਹਿਣਾ ਸੌਖਾ, ਪੈਂਹਠ ਹਜ਼ਾਰ ਪੰਜਾਬੀਆਂ ਨੇ ਸਰ ਕੋਰਟ ਅਰੈਸਟ ਦਿੱਤੀ ਸੀ। ਐਵੇਂ ਨਹੀਂ ਪੰਜਾਬੀ ਸੂਬਾ ਬਣਿਆ ਸੀ ਸਰ। ਪੈਂਹਠ ਹਜ਼ਾਰ ਪੰਜਾਬੀਆਂ ਨੇ ਕੋਰਟ ਅਰੈਸਟ ਦਿੱਤੀ, ਤਾਂ ਜਾ ਕੇ ਅਠਾਰਾਂ ਸਾਲ ਦੀ ਤੇ ਐਡੀ ਵੱਡੀ ਘਾਲਣਾ ਤੋਂ ਬਾਅਦ ਸਰ ਅਸੀਂ ਆਪਣੀ ਸੂਬੇ ਦੀ ਮੰਗ ਨੂੰ ਪੂਰਾ ਕਰਾ ਸਕੇ ਸਰ। ਇਸ ਤੋਂ ਬਾਅਦ ਚੋਂ ਸਰ ਰੀਆਰਗੇਨਾਈਜੇਸ਼ਨ ਆਫ ਸਟੇਟਸ ਆਇਆ ਉੱਨੀ ਸੌ ਛਿਆਹਠ ਚ ਸਰ, ਛਿਆਹਠ ਚ ਹਰਿਆਣਾ ਬਣਿਆ ਉੱਨੀ ਸੌ ਛਿਆਹਠ ਸਰ ਜਦੋਂ ਰੀਆਰਗੇਨਾਈਜੇਸ਼ਨ ਐਕਟ ਆਇਆ। ਹੁਣ ਸਰ ਧਿਆਨ ਨਾਲ ਸੁਣਿਓ, ਸਭ ਤੋਂ ਖਤਰਨਾਕ ਗੱਲ ਉਰੇ ਕੀ ਹੋਈ ਹੈ, ਇਹ ਸੁਣਨਾ ਜ਼ਰੂਰੀ ਹੈ ਸਰ। ਅੱਜ ਸਾਢੇ ਤਿੰਨ ਕਰੋੜ ਪੰਜਾਬੀਆਂ ਦਾ ਸਰ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਿੰਨ ਕਲੌਜ਼ ਸਭ ਤੋਂ ਖਤਰਨਾਕ ਪਾਈਆਂ, ਕੋਝੀ ਚਾਲ, ਸਾਜ਼ਿਸ਼ ਸ਼ਰੇਆਮ ਪੰਜਾਬ ਦੇ ਨਾਲ ਸਰ। ਕਲੌਜ਼ ਨੰਬਰ ਅਠੱਤਰ, ਕਲੌਜ਼ ਨੰਬਰ ਉਨਾਸੀ ਤੇ ਕਲੌਜ਼ ਨੰਬਰ ਅੱਸੀ ਕਢਵਾ ਕੇ ਦੇਖ ਲਿਓ ਸਰ ਰੀਆਰਗੇਨਾਈਜੇਸ਼ਨ ਐਕਟ ਨੂੰ। ਸਰ ਉਹਦੇ ਚ ਕੀ ਲਿਖਿਆ ਹੋਇਆ ਸੀ? ਅਠੱਤਰ ਨੰਬਰ ਕਲੌਜ਼ ਕੀ ਕਹਿੰਦਾ? ਸੁਣਨ ਵਾਲੀ ਗੱਲ ਅੱਜ ਸਰ। ਅਠੱਤਰ ਨੰਬਰ ਕਲੌਜ਼ ਕਹਿੰਦਾ ਕਿ distribution of Punjab waters distribution of Punjab waters is a state subject, not a central subject. Sir ਅਠੱਤਰ number clause ਲਿਖਿਆ ਲਿਖਿਆ ਤੇ ਉਹਦੇ ਚ ਕੀ ਕੀਤਾ ਸਰ? ਡਿਸਟ੍ਰੀਬਿਊਸ਼ਨ ਆਫ ਵਾਟਰਸ ਨੂੰ ਪੰਜਾਬ ਐਕਟ ਚੋਂ, ਪੰਜਾਬ ਸਟੇਟ ਐਕਟ ਚੋਂ ਕੱਢ ਕੇ ਸੈਂਟਰ ਦਾ ਐਕਟ ਬਣਾਤਾ ਸਰ। ਦੇਖੋ ਕਿੱਡੀ ਮਾੜੀ, ਕਿੱਡਾ ਧੋਖਾ ਸਰ। ਉਨਾਸੀ ਨੰਬਰ ਉਨਾਸੀ ਨੰਬਰ ਕਲੌਜ਼ ਸੀ development of rivers sir. Development of rivers the we state subject ਸੀ, ਜਿਹੜਾ ਕੱਢਿਆ ਗਿਆ, ਕੱਢ ਕੇ ਸਰ ਸੈਂਟਰ ਦਾ ਸਬਜੈਕਟ ਬਣਾਇਆ ਗਿਆ ਸਰ। ਕਲੌਜ਼ ਨੰਬਰ ਅੱਸੀ ਜਿਹੜਾ ਸੀ ਪੰਜਾਬ ਆਫ ਪੰਜਾਬ ਦੇ ਰਿਵਰ ਹੈੱਡ ਵਰਕਸ ਦੀ ਰਿਵਰ ਹੈੱਡ ਵਰਕਸ ਦੀ ਜਿਹੜੀ ਮਾਲਕਾਨਾ ਹੱਕ, ਵੀ ਪੰਜਾਬ ਦੇ ਜਿਹੜੇ ਰਿਵਰ ਤੇ ਹੈੱਡ ਵਰਕਸ ਬਣੇ ਹੋਏ ਨੇ ਉਹਨਾਂ ਤੇ ਹੱਕ ਕਿਹਦਾ? ਸਰ ਅੱਸੀ ਨੰਬਰ ਕਲੌਜ਼ ਐਡ ਕੀਤਾ ਗਿਆ ਸਰ। ਪੰਜਾਬ ਦੇ ਹੈੱਡ ਵਰਕਸ ਦਾ ਅਧਿਕਾਰ ਪੰਜਾਬ ਤੋਂ ਖੋਹ ਕੇ ਇਹਨਾਂ ਸਰਕਾਰਾਂ ਨੇ ਸਰ, ਕੇਂਦਰ 'ਚ ਰਾਜ ਕਰਦੀਆਂ ਸਰਕਾਰਾਂ ਨੇ ਆਪਣੇ ਕੇਂਦਰ ਦੇ ਥੱਲੇ ਲੈ ਲਿਆ ਸਰ। ਅੱਜ ਗੱਲਾਂ ਕਰਦੇ ਨੇ ਚੀਚੀ-ਊਗਲੀ ਨੂੰ ਖੂ+ਨ ਲਾ ਕੇ ਕਿ ਅਸੀਂ ਤਾਂ ਤੁਹਾਡੇ ਨਾਲ, ਅਸੀਂ ਤਾਂ ਪੰਜਾਬ ਦੇ ਪਾਣੀਆਂ ਦੇ ਰਾਖੇ। ਸਰ ਰਾਖੇ ਨੇ, ਲੁੱਟ ਕੇ ਸਰ ਪੰਜਾਬ ਦਾ ਪਾਣੀ ਸਾਰਾ ਖਾ ਗਏ ਤੇ ਅੱਜ ਹੁਣ ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ। ਸਰ, ਇੱਕ ਵੀ none of these clause were imposed। Sir, ਗੱਲ ਸੁਣਿਓ ਬੜੇ ਧਿਆਨ ਨਾਲ। ਇਹਨਾਂ ਚੋਂ ਅਠੱਤਰ, ਉਨਾਸੀ, ਅੱਸੀ, ਇਹਨਾਂ ਚੋਂ ਇੱਕ ਵੀ ਕਲੌਜ਼ ਸਰ, ਜਿਹੜੇ ਬਾਕੀ ਸੂਬੇ ਸੀ ਜਿੱਥੇ ਪਾਣੀਆਂ ਦੀ ਵੰਡ ਹੋਈ ਸੀ ਸਰ, ਉਹਨਾਂ ਤੇ ਇੱਕ ਵੀ ਕਲੌਜ਼ ਕਿਸੇ ਹੋਰ ਸਟੇਟ 'ਚ ਲਾਗੂ ਨਹੀਂ ਹੋਈ। ਸਰ, ਮੇਰੇ ਕੋਲ ਆਹ ਡੇਟਾ ਪਿਆ ਸਰ। ਇਹ ਜੇ ਤੁਸੀਂ ਪੁੱਛੋਗੇ ਕਿੱਥੇ ਆਹੀ ਜਿਹਾ ਕੰਮ ਹੋਇਆ, ਮੈਂ ਸਰ ਅੱਜ ਲਿਖ ਕੇ ਲੈ ਕੇ ਆਇਆ। ਸਰ, ਨਰਮਦਾ ਨਦੀ ਦੀ ਵੰਡ ਹੋਈ ਸੀ ਨਰਮਦਾ ਦੀ। ਸਰ, ਨਰਮਦਾ ਦੇ ਵਿੱਚ ਤਿੰਨ ਰਾਈਪੇਰੀਅਨ ਸਟੇਟਾਂ ਬੋਲਦੀਆਂ ਸੀ, ਇੱਕ ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ। ਸਰ, ਰਾਜਸਥਾਨ ਨੇ ਆਪਣੀ ਇੱਕ ਅਪੀਲ ਦਾਇਰ ਕੀਤੀ ਕਿ ਸਾਨੂੰ ਇਸ ਦਾ ਹੱਕ ਦਿੱਤਾ ਜਾਵੇ, ਸਾਨੂੰ ਪਾਰਟੀ ਬਣਾਈ ਜਾਵੇ। ਸਰ, ਕੇਂਦਰ ਸਰਕਾਰ ਨੇ ਕੇਂਦਰ ਸਰਕਾਰ ਨੇ ਸਰ ਟ੍ਰਿਬਿਊਨਲ ਨੂੰ ਕਿਹਾ ਕਿ ਰਾਜਸਥਾਨ ਨੂੰ ਪਾਰਟੀ ਬਣਾਓ। ਸੁਣਨ ਵਾਲੀ ਗੱਲ ਹੈ ਸਰ, ਕੇਂਦਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਰਾਜਸਥਾਨ ਨੂੰ ਜਦੋਂ ਪਾਰਟੀ ਬਣਾਇਆ ਸਰ, ਚਾਰ ਸਾਲ ਬਾਅਦ ਉਹਦਾ ਰਿਜ਼ਲਟ ਪਤਾ ਕੀ ਆਇਆ ਸਰ? ਰਾਜਸਥਾਨ ਬੁਰੀ ਤਰ੍ਹਾਂ ਆਪਣੇ ਮੂੰਹ ਦੀ ਖਾ ਕੇ ਮੁੜਿਆ। ਉਹ ਚ ਕਲੀਅਰ ਲਿਖ ਕੇ ਦਿੱਤਾ ਉਹਨਾਂ ਨੇ ਕਿ ਰਾਜਸਥਾਨ ਦਾ ਨਰਮਦਾ ਨਦੀ ਦੇ ਪਾਣੀਆਂ ਤੇ ਇੱਕ ਤੁਪਕੇ ਜਿੰਨਾ ਵੀ ਹੱਕ ਨਹੀਂ। ਸਰ, ਮੈਂ ਅੱਜ ਪੁੱਛਦਾ ਸਰ, ਜੇ ਨਰਮਦਾ ਦੇ ਉੱਤੇ ਜੇ ਨਰਮਦਾ ਦੇ ਉੱਤੇ ਰਾਜਸਥਾਨ ਦਾ ਇੱਕ ਪੈਸੇ ਦਾ ਹੱਕ ਨਹੀਂ ਸਰ, ਫਿਰ ਪੰਜਾਬ ਦੇ ਨਾਲ ਦੱਸੋ ਕਿਵੇਂ ਐਡਾ ਵਿਤਕਰਾ ਹੋ ਸਕਦਾ? ਪੰਜਾਬ ਦੇ ਪਾਣੀਆਂ ਤੇ ਰਾਜਸਥਾਨ ਦਾ ਹੱਕ ਕਿਵੇਂ ਹੋ ਸਕਦਾ ਜੀ? ਕੋਈ ਦੱਸ ਸਕਦਾ ਅੱਜ ਸਦਨ 'ਚ? ਇਹ ਤਾਂ ਸਰ ਸਾਡੀ ਪਿੱਠ 'ਚ ਛੁਰਾ ਮਾਰ ਕੇ ਘੁਮਾ ਕੇ ਬਾਹਰ ਕੱਢਣ ਵਾਲੀ ਗੱਲ ਹੈ ਕਿ ਦੋਹਰੇ ਮਾਪਦੰਡ, ਕਿਸੇ ਹੋਰ ਸਟੇਟਾਂ 'ਚ ਹੋਰ ਮਾਪਦੰਡ ਨੇ ਤੇ ਪੰਜਾਬ ਦੇ ਵਿੱਚ ਤੁਹਾਡੇ ਹੋਰ ਮਾਪਦੰਡ ਨੇ। ਸਰ, ਇਸ ਤੋਂ ਬਾਅਦ ਚੋਂ ਸਰ ਐਕਸਪਰਟ ਬਿਠਾਏ ਗਏ ਸਰ।